ਪਹਿਲੀ ਗੱਲ ਤਾਂ ਉਹ ਨਾਰਮਲ ਕੇਸ ਹੁੰਦਾ ਹੋਵੇ,
ਹਾਂਜੀ।
ਕਰਦੇ ਨਹੀਂ।
ਹੁਣ ਤਾਂ ਜਿਹੜੀਆਂ ਨਰਸਾਂ ਜੀ ਕਹਿੰਦੀਆਂ ਜਾਂ ਛੋਟਾ ਆਪਰੇਸ਼ਨ ਹੋਊ ਜਾਂ ਵੱਡਾ ਆਪਰੇਸ਼ਨ ਹੋਊ।
ਅਸਲ ਤਾਂ ਬਾਬਾ ਜੀ ਹੁਣ ਤਾਂ ਵੱਡਾ ਹੀ, ਫੇਰ ਵੱਡਾ ਹੋਰ ਵੇਖ ਤੁਸੀਂ ਗਾਂਹ ਤੋਂ ਹੀ ਗਾਂਹ ਕਨੈਕਟ।
ਹਾਂਜੀ। ਹਾਂਜੀ।
ਬੱਚਾ ਚੱਕ ਕੇ ਮਸ਼ੀਨ ਚਲਾ ਦੇਣਾ। ਵੱਡੇ ਆਪਰੇਸ਼ਨ ਨਾਲ ਇੱਕ ਤਾਂ ਉਹ ਮਰੀਜ਼ ਬਣਾਤਾ, ਦੂਜੇ ਨੰਬਰ ਤੇ ਭਾਈ ਬੱਚਾ ਚੱਕ ਕੇ ਬੱਚਿਆਂ ਵਾਲੇ ਹਸਪਤਾਲ ਚਲਾ ਦੇਣਾ, ਉੱਥੇ ਮਸ਼ੀਨਾਂ ਚਲਾ ਦੇਣਾ।
ਵੱਡਾ। ਹਾਂਜੀ। ਉੱਥੇ ਵੀ ਕਮਿਸ਼ਨ ਕਰੀ ਬੈਠੇ ਆ ਨਾ ਜੀ।
ਬਾਕਾ ਜੀ ਦੂਰੀ ਲੁੱਟ ਬਾਬਾ ਜੀ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ।
ਹਾਂਜੀ।
ਜਿਹੜਾ ਬੱਸ ਪੈ ਜਾਂਦਾ ਬੰਦਾ, ਜਿਹੜੇ ਹੁਣ ਗਰੀਬ ਬੰਦੇ ਆ, ਹੁਣ ਆਪਣੇ ਇੱਕ ਯਾਰ ਦੋਸਤ ਨੇ ਮੇਰੇ ਕੋਲੇ ਗੱਲ ਕਰੀ, ਨਾ ਇਹ ਤਾਂ ਵੱਡਾ ਆਪਰੇਸ਼ਨ ਹੋ ਗਿਆ ਤੇ ਨਾ ਇਹ ਹੈ ਕਿ ਉਹ ਬੱਚਾ ਮਸ਼ੀਨ ਚਲਾਤਾ।
ਹਾਂਜੀ। ਹਾਂਜੀ। ਅੱਛਾ।
ਮੈਂ ਕਿਹਾ ਬੱਚੇ ਨੂੰ ਕੀ ਨੁਕਸ ਹੈ?
ਹਾਂਜੀ।
ਮੈਂ ਕਿਹਾ ਬੱਚੇ ਦੇ ਮੂੰਹ 'ਚ ਪਾਣੀ ਪੈ ਗਿਆ, ਉਹ ਡਰਿਆ ਵਾ, ਹੁਣ ਪੈਸੇ ਲਟਾਈ ਜਾਂਦਾ, ਜਮਾ ਗਰੀਬ ਪਰਿਵਾਰ।
ਠੀਕ ਹੈ। ਤੇ ਫਿਰ ਇਹਨਾਂ ਨੂੰ ਦੇਣਾ ਤਾਂ ਪਊਗਾ ਜੀ, ਜਿਹੜਾ ਐਂ ਧੋਖਾ ਕਰਦੇ ਆ।
ਇਹ ਦੇਣਾ ਇਹਨਾਂ ਨੂੰ ਤਾਂ ਰੱਬ ਬਾਹਲੀ ਛੇਤੀ ਦਿਖਾਊਗਾ Buta Singh ਨੂੰ ਰਿਜ਼ਲਟ, ਇਹਨਾਂ ਨੂੰ ਤਾਂ ਬਹੁਤ ਛੇਤੀ ਦਿਖਾਊਗਾ।
ਰਿਜ਼ਲਟ ਹੈ ਨਾ ਜੀ। ਹਾਂਜੀ।
ਤੁਸੀਂ ਡਾਕਟਰ ਆ, ਤੁਸੀਂ ਰੱਬ ਦਾ ਦੂਜਾ ਰੂਪ ਹੈ।
ਹਾਂਜੀ ਹਾਂਜੀ।
ਹੁਣ ਮੰਨ ਲਾ ਜਿਹੜਾ ਬੱਚਾ ਅੱਜ ਮਸ਼ੀਨ ਚਲਾਤਾ ਵੱਡਾ ਆਪਰੇਸ਼ਨ ਕਰਕੇ, ਉਹ ਮਾਂ ਨੂੰ ਦੁੱਧ ਕਿੱਥੋਂ ਉਤਰੂ?
ਹਾਂਜੀ। ਨਹੀਂ ਉਤਰਦਾ, ਹਾਂਜੀ।
ਦੁੱਧ ਨਹੀਂ ਨਾ ਉਤਰਦਾ।
ਸਹੀ ਗੱਲ ਹੈ ਜੀ, ਹਾਂ।
ਜਿੰਨਾ ਚਿਰ ਮਾਂ ਦਾ ਦੁੱਧ ਨਹੀਂ ਮਿਲਦਾ, ਹਾਲਤ ਵੀ ਉਹ ਕਾਮਯਾਬ ਨਹੀਂ ਹੁੰਦਾ।
ਅੱਛਾ ਜੀ।
ਜਿਹੜਾ ਬੌਲਾ ਹੈ, ਬੌਲੇ ਦੇ ਵਿੱਚ ਇੰਨੀ ਕੁਦਰਤੀ ਸ਼ਕਤੀ ਆ ਬੂਟਾ ਸਿਆਂ, ਨਹੀਂ ਕਿਸੇ ਚੀਜ਼ 'ਚ।
ਹਾਂਜੀ। ਆਓ ਜੀ ਸੇ।
ਜਿੰਨੀ ਤਾਕਤ, ਜਿੰਨੇ ਇਹਦੇ 'ਚ ਘਾਟਾਂ ਪੂਰੀਆਂ ਕਰਦਾ, ਰੋਗਾਂ ਲੜਨ ਦੀ ਸ਼ਕਤੀ ਇਹ ਪੈਦਾ ਕਰਦਾ।
ਹਾਂ, ਰੋਗਾਂ ਨਾਲ ਲੜਨ ਦੀ ਸ਼ਕਤੀ।